ਜੁੱਤੀ ਅਗਰ ਮੈਂ ਹੁੰਦਾ ਨਾ ਉੱਥੇ ਤੇ ਫੇਰਦਾ ਜ਼ਰੂਰ। ਜਿਹਨੂੰ ਪੰਜਾਬ ਦੇ ਵਿੱਚ ਐਡਾ ਵੱਡਾ ਲੋਕ ਦਾਸ ਸਮਝਦੇ ਨਾ, ਉਹ ਮਾਈਕ ਫੜ ਕੇ ਕਹਿ ਰਿਹਾ ਕਿ ਮੈਂ ਜਦੋਂ ਅੱਠਵੀਂ ਕਲਾਸ 'ਚ ਪੜ੍ਹਦਾ ਸੀ ਨਾ, ਮੈਂ ਮਹਿਮਾ ਚੌਧਰੀ ਦਾ ਬੜਾ ਦੀਵਾਨਾ ਸੀ। ਜੁੱਤੀ ਅਗਰ ਮੈਂ ਹੁੰਦਾ ਨਾ ਉੱਥੇ ਤੇ ਫੇਰਦਾ ਜ਼ਰੂਰ।
ਮੁਰਦਾਬਾਦ, ਮੁਰਦਾਬਾਦ, ਇਕਬਾਲ ਗਿੱਲ।
ਸਾਰੇ ਮਸੀਹ ਭਾਈਚਾਰੇ ਨੂੰ ਜੈ ਮਸੀਹ ਦੀ। ਪਿਛਲੇ ਕਈ ਦਿਨਾਂ ਤੱਕ ਵੀਡੀਓ ਵਾਇਰਲ ਹੋ ਰਹੀ ਹੈ। ਇਹ ਬੰਦਾ ਇਕਬਾਲ ਮਸੀਹ, ਜੋ ਮਸੀਹ ਕਹਿਲਾਣੇ ਦੇ ਕਾਬਿਲ ਨਹੀਂ ਹੈ ਬਿਲਕੁਲ ਵੀ, ਇਹ ਸਾਡੇ ਪ੍ਰੋਫਟ ਜੀ ਬਾਰੇ ਬਹੁਤ ਅੰਟ ਸ਼ੰਟ ਗਲਤ ਬੋਲ ਰਿਹਾ, ਜੋ ਨਹੀਂ ਬਰਦਾਸ਼ਤ ਕੀਤਾ ਜਾਏਗਾ। ਸਾਡਾ ਮਸੀਹ ਸਾਡਾ ਮਸੀਹ ਭਾਈਚਾਰਾ ਸਾਡਾ ਮਸੀਹ ਭਾਈਚਾਰਾ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਸਾਡਾ ਮਸੀਹ ਚਾ- ਭਾਈਚਾਰਾ ਪ੍ਰੇਮ ਦਾ ਸਬਕ ਸਿਖਾਉਂਦਾ ਸਭ ਨੂੰ, ਪਰ ਇਹ ਬੰਦਾ ਸਭ ਵਿੱਚ ਪਾੜ ਪਵਾਉਣਾ ਚਾਹੁੰਦਾ ਔਰ ਲੜਾਈਆਂ ਝਗੜੇ ਕਰਵਾਉਣਾ ਚਾਹੁੰਦਾ, ਔਰ ਅੱਜ ਦੀ ਸਰਕਾਰ ਇਸ ਨੂੰ ਬਿਲਕੁਲ ਬਰਦਾਸ਼ਤ ਨਾ ਕਰੇ। ਅਗਰ ਬਿਲਕੁਲ ਇਸ ਤੇ ਪਰਚਾ ਹੋਣਾ ਚਾਹੀਦਾ, ਨਹੀਂ ਜੋ ਬੰਦਾ ਅੱਜ ਬੋਲ ਰਿਹਾ ਹੈ, ਕੱਲ੍ਹ ਨੂੰ ਹੋਰ ਵੀ ਬਹੁਤ ਵੱਧ ਸਕਦਾ। ਇਸ ਦਾ ਅੱਜ ਹੀ ਮੂੰਹ ਬੰਦ ਕਰਵਾ ਦੇਣਾ ਚਾਹੀਦਾ।
ਸ਼ੈਤਾਨ ਕੁਛ ਆਵੇ ਸਭ ਤੋਂ ਜ਼ਿਆਦਾ ਤੂੰ ਉਹ
ਇਹ ਕਹਿ ਰਿਹਾ ਇਹ ਕਹਿ ਰਿਹਾ ਮੈਂ ਜੇ ਪੰਜਾਬ 'ਚ ਹੁੰਦਾ ਤਾਂ ਮੈਂ ਇਹ ਕਰਦਾ, ਉਹ ਕਰਦਾ। ਅਸੀਂ ਟਿਕਟ ਲੈ ਕੇ ਦਿੰਨੇ ਆ, ਆ ਜਾ। ਅਸੀਂ ਆਪਣੇ ਕੋਲੋਂ ਟਿਕਟ ਲੈਣੇ, ਆ ਜਾ, ਤੈਨੂੰ ਦੱਸੀਏ ਕੀ ਹੁੰਦਾ, ਜਨਾਨੀ ਨੂੰ ਗੁੱਤ ਫੜ ਕੇ ਕਿੱਦਾਂ ਥੱਲੇ ਲਾਉਣਾ ਤੈਨੂੰ ਪਤਾ ਹੋਊਗਾ। ਤੂੰ ਤੇਰੇ ਘਰ ਦੇ ਵਿੱਚ ਹੁੰਦੀਆਂ ਹੋਣਗੀਆਂ, ਤੇਰੇ ਘਰ ਵੀ ਜਨਾਨੀਆਂ। ਤੂੰ ਪ੍ਰੋਫਟ ਜੀ ਨੂੰ ਗਲਤ ਬੋਲਿਆ, ਕਿਸ ਤਰੀਕੇ ਸੇ ਹੱਕ ਨਾਲ ਬੋਲਿਆ? ਸਾਹਮਣੇ ਦਾ ਤੂੰ ਜੁੱਤੀਆਂ ਦੀ ਗੱਲ ਕਰਦਾ ਆ, ਤੇਰੇ ਸਿਰ 'ਚ ਮੈਂ ਜੁੱਤੀ ਮਾਰਦੀ ਆ, ਪਹਿਲੀ ਜੁੱਤੀ ਮੈਂ।
ਜਿਹੜੇ ਬਾਬੇ ਜੀ ਦੇ ਖਿਲਾਫ ਕੋਈ ਬੋਲੇਗਾ, ਅਸੀਂ ਨਹੀਂ ਸਾਤੋਂ ਬਰਦਾਸ਼ਤ ਨਹੀਂ ਹੋਏਗੀ। ਸਾਡੇ ਬਾਬੇ ਜੀ ਨੇ ਕੋਈ ਚੰਗੇ ਕੰਮ ਕਰਦੇ, ਮਾੜਾ ਕਿਸੇ ਨੂੰ ਨਹੀਂ ਕਹਿੰਦੇ, ਹੈ ਕਿ ਨਹੀਂ? ਅੱਜ ਬਾਬੇ ਜੀ ਦੇ ਖਿਲਾਫ ਕੋਈ ਬੋਲੇਗਾ ਤਾਂ ਸਾਤੋਂ ਨਹੀਂ ਬਰਦਾਸ਼ਤ ਹੋਣੀ। ਜਿਹੜੇ ਜਿਹੜਾ ਤੂੰ ਗਲਤ ਬੋਲਣ ਡਿਆ ਨਾ, ਇਹ ਤੈਨੂੰ ਪ੍ਰਮਾਤਮਾ ਪ੍ਰਭੂ ਪਿਤਾ ਪਰਮੇਸ਼ਰ ਤੈਨੂੰ ਦੇਖੇਗਾ, ਸਾਂਭੇਗਾ ਤੈਨੂੰ। ਤੈਨੂੰ ਏਦਾਂ ਨਹੀਂ ਕੀ
ਸਾਡੀ ਹਾਏ ਲੱਗੂ, ਹਾਏ।
ਜਿਹੜੇ ਚਰਚਾਂ ਦੇ ਪ੍ਰਧਾਨਾਂ ਨੇ ਤੈਨੂੰ ਖਰੀਦਿਆ।
ਸਾਡੇ ਪਾਪਾ ਜੀ ਨੂੰ ਗਲਤ ਬੋਲ ਕੇ ਤੂੰ ਗਲਤ ਆਪਣੀ ਮੂੰਹ ਨੂੰ ਕਰਨੀ ਆ, ਤੇਰਾ ਮੂੰਹ ਕਾਲਾ ਹੋ ਜਾਏ। ਤੇਰੇ ਪਾਪੇ ਦੇ ਬੇਖਿਲਾਫ ਤੂੰ ਗਲਤ ਬੋਲਣ ਡਿਆ, ਮੇਰੇ ਤੋਂ ਬਰਦਾਸ਼ਤ ਨਹੀਂ ਹੋਣੀ। ਮੈਂ ਰੋ ਰੋ ਕੇ ਕੱਟੀ ਰਾਤ। ਤੂੰ ਗਲਤ ਬੋਲਣ ਡਿਆ, ਤੂੰ ਗਲਤ ਵਾ ਬੰਦਿਆ, ਤੂੰ ਗਲਤ ਆ। ਪਰਮਾਤਮਾ ਤੈਨੂੰ ਦੇਖਦਾ, ਪ੍ਰਭੂ ਪਿਤਾ ਪਰਮੇਸ਼ਰ ਦੇਖਦਾ, ਤੈਨੂੰ ਸਰਾਪ ਮਿਲੂਗਾ ਮੇਰਾ, ਤੈਨੂੰ ਸਰਾਪ ਮਿਲੂਗਾ ਮੇਰਾ, ਤੈਨੂੰ ਸਰਾਪ ਮਿਲੂਗਾ ਮੇਰਾ। ਮੇਰਾ ਪਰਮੇਸ਼ਰ ਦੇਖਦਾ ਆ ਤੈਨੂੰ, ਤੈਨੂੰ ਤੈਨੂੰ ਦੇਖੂਗਾ, ਸਾਂਭੂਗਾ ਤੈਨੂੰ।
ਜਿਹੜੇ ਤੈਨੂੰ ਜਿਹੜੇ ਤੈਨੂੰ ਚਰਚਾਂ ਵਾਲੇ ਨੇ ਖਰੀਦਿਆ, ਜਿਹੜੇ ਤੈਨੂੰ ਪ੍ਰਧਾਨਾਂ ਨੇ ਜਿਹੜੇ ਤੈਨੂੰ ਪ੍ਰਧਾਨਾਂ ਨੇ ਪੈਸੇ ਦਿੱਤੇ ਆ, ਸਾਨੂੰ ਦੱਸ ਕਿੰਨਾ ਪੈਸਾ ਚਾਹੀਦਾ ਤੈਨੂੰ ਖਰੀਦਣ ਵਾਸਤੇ? ਤੂੰ ਵਿਕਿਆ ਹੋਇਆ। ਮਸੀਹ ਲੋਕ ਵਿਕਦੇ ਨਹੀਂ, ਮਸੀਹ ਲੋਕ ਪੈਸੇ ਮਗਰ ਨਹੀਂ ਭੱਜਦੇ।
ਪਾਪਾ ਜੀ, ਗਲਤ ਨਹੀਂ ਬੋਲਦੇ। ਪਾਪਾ ਜੀ, ਗਲਤ ਨਹੀਂ ਗਲਤ ਬੰਦਿਆ ਤੂੰ ਵਾ।
ਇਮਾਨਦਾਰ ਹੈ, ਇਮਾਨਦਾਰ ਹੈ ਸਾਡੇ ਪ੍ਰਭੂ ਜੀ, ਇਮਾਨਦਾਰ ਹੈ। ਤੂੰ ਗਲਤ ਹੈ।
ਸਾਡੇ ਪਾਪੇ ਦੇ ਬੇਖਿਲਾਫ ਤੂੰ ਚੱਲਦਾ ਆ, ਗਲਤ ਬੋਲਦਾ ਪਿਆ ਆ ਤੂੰ ਬੇਖਿਲਾਫ।
ਤੂੰ ਗਲਤ ਹੈ। ਬਿਨਾਂ ਮਤਲਬ ਉਹਨਾਂ ਦੇ ਪਿੱਛੇ ਲੱਗਿਆ।
ਤਾਂ ਮੈਂ ਇਤਨਾ ਤੈਨੂੰ ਟਿਕਟ ਵੀ ਭੇਜ ਦਿੰਦੇ ਅਸੀਂ।
ਆ ਜਾ।
ਤੂੰ ਆ ਤਾਂ ਸਹੀ ਇੱਥੇ, ਫੇਰ ਵੀ
ਜਿਹੜਾ ਤੈਨੂੰ ਟਿਕਟ ਦੇਣ ਫਿਰਦੇ ਨਾ, ਜਿਹੜੇ ਤੇਰੇ ਆਮ ਪਾਰਟੀ ਤੈਨੂੰ ਝਾੜੂ ਵਾਲੇ ਟਿਕਟ, ਉਸੇ ਝਾੜੂ ਨੂੰ ਮਾਰ ਮਾਰ ਕੇ ਤੇਰਾ ਮੁੱਢ ਕੱਟੇਗਾ। ਪਹਿਲੇ ਤੂੰ ਕਰੇਗਾ, ਪਹਿਲੇ ਕਰਦਾ ਉਸੇ ਝਾੜੂ ਨਾਲ।
हम सब लोग ये बदतमीजी बर्दाश्त नहीं करेंगे। जो हमारे आत्मिक पिता के खिलाफ बोलेगा, हम उसे छोड़ेंगे नहीं। तू जो भी है, जहाँ भी है, तू सामने आके बोल, हम तुम्हें बताएंगे मसीह परिवार कैसा होता है। हमारे आत्मिक पिता ने हमें संस्कार, अच्छा बोलना सिखाया है, हमें रहना सहना सिखाया है और तू हम, हमारे आत्मिक पिता के लिए बोलेगा, हम तुझे छोड़ेंगे नहीं। मैं प्रशासन से मांग करती हूँ, सबसे, उन अधिकारियों से कि वो आए और इसके खिलाफ एक्शन ले। हम सब गलत बोला। छोड़ेंगे नहीं हम उसे, हम छोड़ेंगे नहीं। जहाँ कहीं भी है, आ, हम उनके बच्चे हैं, हम आपको छोड़।